ਫਿਲਮ ਆ ਰਹੀ ਹੈ ਜੀ ਸਾਡੀ 23 ਫਰਵਰੀ ਨੂੰ, ਜੇ ਪੈਸਾ ਬੋਲਦਾ ਹੁੰਦਾ। ਬਸ ਹਰਿਮੰਦਰ ਸਾਹਿਬ ਪਹੁੰਚੇ ਹਾਂ ਜੀ, ਬਾਬਾ ਜੀ ਦੀ ਹਜ਼ੂਰੀ 'ਚ ਮੱਥਾ ਟੇਕਣ ਸਾਡੀ ਸਾਰੀ ਟੀਮ ਆਈ ਆ ਤੇ ਇਹੀ ਅਰਦਾਸ ਕੀਤੀ ਹੈ ਕਿ ਫਿਲਮ ਵਧੀਆ ਜਾਵੇ ਜੀ। ਫਿਲਮ ਦੀ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਮੋਰਿੰਡਾ, ਕੁਰਾਲੀ, ਮੋਹਾਲੀ ਸਭ ਪਾਸੇ ਸ਼ੂਟਿੰਗ ਹੋਈ ਹੈ ਜੀ ਤੇ ਵਧੀਆ ਪਰਿਵਾਰਕ ਫਿਲਮ ਆ, ਪਰਿਵਾਰ ਨਾਲ ਦੇਖਣ ਵਾਲੀ ਫਿਲਮ ਹੈ ਜੀ।
ਤੇ ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ?
23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਵੀ ਚੰਗੀਆਂ ਚੀਜ਼ਾਂ ਦੇਖੋ, ਜਿਹੜੀਆਂ ਚੰਗੇ ਐਫਰਟ ਜੇ ਅਸੀਂ ਕਰਦੇ ਹਾਂ ਤਾਂ ਦੇਖੋ ਜ਼ਰੂਰ, ਤਾਂ ਹੀ ਅੱਗੇ ਅਸੀਂ ਹੋਰ ਵਧੀਆ ਐਫਰਟ ਕਰ ਸਕਾਂਗੇ ਜੀ।
ਸਾਡੀ ਫਿਲਮ ਆ ਰਹੀ ਹੈ 23 ਫਰਵਰੀ ਨੂੰ, ਜੇ ਪੈਸਾ ਬੋਲਦਾ ਹੁੰਦਾ, ਉਹਦੇ ਲਈ ਅਰਦਾਸ ਕਰਨ ਆਏ ਸੀਗੇ। ਅਸੀਂ ਤਾਂ ਇਹੀ ਕਹਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਐਂਡ ਬਾਬਾ ਜੀ ਦੀ ਕਿਰਪਾ ਰਹੇ। ਇੱਕ ਬਹੁਤ ਹੀ ਸਿੰਪਲ ਕਲਾਸ ਇੱਕ ਮਿਡਲ ਕਲਾਸ ਕੁੜੀ ਦਾ ਕੈਰੈਕਟਰ ਹੈ, ਇੱਕ ਬਹੁਤ ਹੀ ਪਿਆਰਾ ਐਂਡ ਸਿੰਪਲ ਜਿਹਾ ਕੈਰੈਕਟਰ ਹੈ। ਸੋ I think Rani the character ਹੈ। ਸੋ I think ਲੋਕਾਂ ਨੂੰ ਬਹੁਤ ਪਸੰਦ ਆਏਗਾ। ਸੋ I think ਲੋਕ ਰਿਲੇਟ ਵੀ ਕਰ ਪਾਉਣਗੇ ਇਸ ਕੈਰੈਕਟਰ ਦੇ ਨਾਲ। ਇੱਕ ਪਿੰਡ ਦੀ ਭੋਲੀ ਭਾਲੀ ਕੁੜੀ ਦਾ ਕੈਰੈਕਟਰ ਹੈ। ਇਹਦੇ 'ਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ, ਜਿਹੜੀ ਕਹਾਣੀ ਹੈ, I think ਲੋਕ ਰਿਲੇਟ ਕਰ ਪਾਉਣਗੇ ਇਸ ਕਹਾਣੀ ਦੇ ਨਾਲ। ਇੱਕ ਸਿੰਪਲ ਫੈਮਿਲੀ ਸਟੋਰੀ ਹੈ। ਸੋ ਇਵਨ ਮੇਰਾ ਜੋ ਕੈਰੈਕਟਰ ਹੈ, ਮੈਂ ਪਹਿਲੀ ਵਾਰ ਉਹਨੂੰ ਟੈਨ ਲੁੱਕ ਦਿੱਤੀ ਹੈ, ਇੱਕ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਜੋ ਮੈਨੂੰ ਲੱਗਦਾ ਹੈ ਕਿ ਲੋਕ ਰਿਲੇਟ ਕਰ ਪਾਉਣਗੇ, ਕਹਾਣੀ ਦੇ ਨਾਲ ਰਿਲੇਟ ਕਰ ਪਾਉਣਗੇ। ਸਭ ਤੋਂ ਪਹਿਲਾਂ ਮੇਰੇ ਕੈਰੈਕਟਰ, ਹਰਦੀਪ ਦੇ ਕੈਰੈਕਟਰ, ਸਾਰਿਆਂ ਦੇ ਕੈਰੈਕਟਰਸ ਨਾਲ ਰਿਲੇਟ ਕਰ ਪਾਉਣਗੇ। ਸੋ ਸਾਡੀ ਕਹਾਣੀ ਦਾ ਹੀਰੋ ਹੀ ਬੇਸਿਕਲੀ ਕਹਾਣੀ ਹੀ ਹੈ। ਅਸੀਂ ਤਾਂ ਇਹੀ ਕਹਾਂਗੇ ਜੀ, 23 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ, ਜੇ ਪੈਸਾ ਬੋਲਦਾ ਹੁੰਦਾ। ਇੱਕ ਬਹੁਤ ਹੀ ਪਿਆਰੀ ਜੀ, ਸਿੰਪਲ ਜੀ ਫੈਮਿਲੀ ਸਟੋਰੀ ਹੈ। ਸੋ ਆਪਣੀ ਫੈਮਿਲੀ ਦੇ ਨਾਲ ਜਾਓ ਤੁਸੀਂ, ਫਿਲਮ ਦੇਖੋ ਐਂਡ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ।
ਇਹ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਜੀ?
ਹਾਂਜੀ, ਵਰਲਡ ਵਾਈਡ।
ਜੀ, ਅੱਜ ਹਰਿਮੰਦਰ ਸਾਹਿਬ ਆਏ ਹਾਂ, ਬਹੁਤ ਵਧੀਆ ਲੱਗਦਾ ਹਮੇਸ਼ਾ ਜਦੋਂ ਆਉਂਦੇ ਹਾਂ ਨਾ, ਇੱਥੋਂ ਬਲੈਸਿੰਗਸ ਲੈ ਕੇ ਜਾਂਦੇ ਹਾਂ। ਮਤਲਬ ਇੱਕ ਅਲੱਗ ਹੀ ਸਰੂਰ ਮਨ ਨੂੰ ਹੁੰਦਾ ਆ, ਇੱਕ ਅਲੱਗ ਹੀ ਮਤਲਬ ਪਤਾ ਨਹੀਂ ਕੀ ਉਹ ਹੈਗਾ ਜਿਹੜਾ ਅੰਦਰ ਆ ਜਾਂਦਾ ਅਤੇ ਚੰਗਾ ਲੱਗਦਾ। ਹਮੇਸ਼ਾ ਅੱਖਾਂ 'ਚੋਂ ਹੰਝੂ ਆਉਂਦੇ ਆ ਜਦੋਂ ਇੱਥੇ ਆਉਂਦੇ ਆ ਅਤੇ ਬਲੈਸਿੰਗਸ ਹੁੰਦੀਆਂ ਨੇ ਪਰਮਾਤਮਾ ਦੀਆਂ ਕਿ ਇੱਥੇ ਜਦੋਂ ਵੀ ਅਸੀਂ ਫਿਲਮ ਦੇ ਟਾਈਮ ਆਉਂਦੇ ਹਾਂ ਤਾਂ ਸੱਚੀ ਸਾਡੀ ਫਿਲਮ ਨੂੰ ਬਹੁਤ ਵਾਹਿਗੁਰੂ ਵੱਲੋਂ, ਪਰਮਾਤਮਾ ਵੱਲੋਂ ਮਿਹਰ ਹੁੰਦੀ ਆ। ਇਸ ਫਿਲਮ ਦੇ ਵਿੱਚ ਜਿਹੜੇ ਮੇਨ ਕਰੈਕਟਰ ਰਾਣੀ ਇਹਾਨਾ ਨੇ ਕਰੈਕਟਰ ਪਲੇ ਕੀਤਾ, ਉਹਨਾਂ ਦੀ ਮੈਂ ਜੇਠਾਣੀ ਦਾ ਕਰੈਕਟਰ, ਦਰਾਣੀ ਜਠਾਣੀ ਦਾ, ਮਤਲਬ ਜਠਾਣੀ ਦਾ ਕਰੈਕਟਰ ਹੈ, ਬਹੁਤ ਅੱਛਾ ਕਰੈਕਟਰ ਹੈ, ਜੋ ਰੀਅਲ ਲਾਈਫ ਦੇ ਵਿੱਚ ਜਿੱਦਾਂ ਦੇ ਕੈਰੈਕਟਰਸ ਹੁੰਦੇ ਨੇ ਬਿਲਕੁਲ ਉੱਦਾਂ ਦੇ, ਕਿਉਂਕਿ ਜਦੋਂ ਮੈਂ ਉਹ ਕਰ ਰਹੀ ਸੀ ਸ਼ੂਟ ਤਾਂ ਮੈਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਮੈਂ ਉਹੀ ਹਾਂ ਜੋ ਮਤਲਬ ਕਰੈਕਟਰ ਪਲੇ ਕਰ ਰਹੀ ਹਾਂ, ਅਤੇ ਮੈਨੂੰ ਉਹ ਪਿੰਡਾਂ ਦੇ ਵਿੱਚ ਜਿਹੜੇ ਆਲੇ ਦੁਆਲੇ ਦੇਖੇ ਹੋਏ ਕਰੈਕਟਰ ਸੀਗੇ ਉਹ ਜਿਉਣ ਦਾ ਮੌਕਾ ਮਿਲਿਆ। ਆਹ ਸਾਡੀ 23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ, ਬਹੁਤ ਪਿਆਰੀ ਫਿਲਮ ਹੈ ਜੇ ਪੈਸਾ ਬੋਲਦਾ ਹੁੰਦਾ। ਸਾਡੀ ਜ਼ਿੰਦਗੀ ਦੇ ਵਿੱਚ ਪੈਸਾ ਹੀ ਅਹਿਮੀਅਤ ਨਹੀਂ ਰੱਖਦਾ, ਰਿਸ਼ਤੇ ਵੀ ਅਹਿਮੀਅਤ ਰੱਖਦੇ ਨੇ।